ਮੈਂ ਬੜਾ ਸਿਆਣਾ ਪੱਤਰਕਾਰ ਹਾਂ।
ਮੈਡਮ ਸੀਮਾ ਜੀ, ਮੈਡਮ ਸੀਮਾ ਜੀ, ਮੈਡਮ ਸਰੋਜ ਜੀ, ਜਲਦੀ ਜਲਦੀ ਆ ਜਾਓ ਵੀ। ਗੁਰਪ੍ਰੀਤ ਸਿੰਘ ਜੀ, ਆਊ ਜੀ, ਕੁਲਦੀਪ ਸੋਨੂ ਜੀ, ਸਰਬਜੀਤ ਸਿੰਘ ਜੀ, ਕਸ਼ਮੀਰ ਸਿੰਘ ਜੀ, ਅਜੇ ਮਸੀਹ, ਅਮਨਦੀਪ ਸਿੰਘ, ਰੇਖਾ, ਜਲਦੀ ਜਲਦੀ, ਮਨੀ, ਗੁਰਪ੍ਰੀਤ ਕੌਰ ਜੀ, ਜਿਹੜਾ ਨਾਮ, ਰਣਜੀਤ ਕੌਰ ਜੀ, ਕੁਲਬੀਰ ਸਿੰਘ ਜੀ, ਸਿੰਘ ਜੀ, ਬੱਗਾ, ਕਾਲੀ, ਬਖਸ਼ੀਸ਼ ਸਿੰਘ ਜੀ, ਪੰਚ ਪੂਰੇ ਤੋਂ ਨੇ ਬਖਸ਼ੀਸ਼ ਸਿੰਘ ਦਾ ਨਾਂ ਕਿਸੇ ਦਾ ਨਹੀਂ ਵੀ ਬੋਲਿਆ ਗਿਆ, ਉਹ ਆ ਸਕਦਾ ਆਪ ਹੀ। ਚਲੋ ਭੈਣ ਜੀ ਸਾਰੇ ਜੀ। ਕੌਰ ਜੀ, ਰਣਜੀਤ ਕੌਰ ਜੀ।
ਸਾਰੇ ਹੁਣ ਪਿੱਛੇ ਆ ਜਾਓ।
ਹੋ ਗਏ ਜੀ।
ਨਾਂ ਆ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਵਾਰਡ ਨੰਬਰ 6 ਵਾਰਡ ਇੰਚਾਰਜ। ਮੈਂ ਆਮ ਆਦਮੀ ਪਾਰਟੀ ਨਾਲ 2012 ਦਾ ਜੁੜਿਆ ਵਾਂ, ਜਦੋਂ ਕਿ ਇੱਥੇ ਕੁਛ ਨਹੀਂ ਹੁੰਦਾ ਤੇ ਜਾ ਕੇ ਅਸੀਂ ਮੀਟਿੰਗ ਅਟੈਂਡ ਕਰਦੇ ਹੁੰਦੇ ਸੀ ਅੰਮ੍ਰਿਤਸਰ। ਅਸ਼ੋਕ ਤਲਵਾਰ ਜੀ, ਆਪਣਾ ਕਿਰਪਾਲ ਜੀ, ਡਾਕਟਰ ਭੈੜਾ, ਮੈਡਮ ਸ਼ਬਾਨੀ ਜੀ, ਹੋਰ ਵੀ ਕਈ ਨਾਮ ਆ, ਸਰ ਵਿਦੇਸ਼ਾ ਜੀ, ਮਤਲਬ ਕਾਫੀ ਜ਼ਿਆਦਾ ਉੱਥੋਂ ਦੇ 20-25 ਸਰ ਸੀਗੇ ਜਿਨ੍ਹਾਂ ਨਾਲ ਅਸੀਂ ਮੀਟਿੰਗਾਂ ਅਟੈਂਡ ਕਰਦੇ ਰਹੇ ਅਜਨਾਲਿਓਂ ਜਾ ਕੇ। ਫਿਰ ਚਲੋ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅਜਨਾਲੇ ਆਏ ਤੇ ਇਹ ਆਏ ਤੇ ਬੂਟਾ ਲਾਇਆ, ਚਲੋ ਵੀ ਕੀਤੀ ਵੀ ਆਪਾਂ ਨਾਲ ਵਰਕਰੀ ਕੀਤੀ ਇਹਨਾਂ ਦੇ ਤੁਰੇ। 2012 ਤੋਂ ਜਿਉਂ ਨਾਲ ਤੁਰੇ ਆ। ਸਭ ਤੋਂ ਪਹਿਲਾਂ ਮੈਂ ਬਲਾਕ ਪ੍ਰਧਾਨ ਸੀਗਾ ਅਜਨਾਲੇ ਦਾ। ਬਲਾਕ ਪ੍ਰਧਾਨ ਵਿੱਚ ਫੁੱਲ ਬਟਾ ਫੁੱਲ ਮਦਦ ਕੀਤੀ, ਹਰ ਇੱਕ ਬੰਦੇ ਦੇ ਸਿਆਲ 'ਚ ਸਵੇਰੇ ਸ਼ਾਮੀ ਜਾ ਕੇ ਬੂਹੇ ਖੜਕਾਏ। ਸਾਨੂੰ ਲੋਕਾਂ ਬੂਹੇ ਨਹੀਂ ਖੋਲ੍ਹਣੇ ਤੇ ਅੱਗੋਂ ਟਿੱਚਰਾਂ ਕਰਨੀਆਂ ਵੀ ਤੁਸੀਂ ਕਿਹੜੇ ਝਾੜੂ ਵਾਲੇ ਆ ਗਏ ਜੇ, ਟੋਪੀਆਂ ਵਾਲੇ ਇੱਥੇ ਆਉਣੇ ਨਹੀਂ ਆ। ਚਲੋ ਸਾਡਾ ਵਿਸ਼ਵਾਸ ਸੀਗਾ ਵੀ ਸ਼ਾਇਦ ਅਸੀਂ ਇਸ ਚੀਜ਼ ਦਾ ਜਿਹੜੇ ਕੋਈ ਹੁੰਦਾ ਪਿਆ ਉਹਦਾ ਬਦਲਾਅ ਕਰ ਸਕੀਏ, ਜਿਹੜੇ ਜਨਤਾ ਨਾਲ ਕੋਈ ਮਾੜੇ ਚੰਗੇ ਕੰਮ ਹੁੰਦੇ ਉਹਦਾ ਬਦਲਾਅ ਕਰੀਏ। ਤੇ ਚੱਲਦਾ ਗਿਆ ਸਮਾਂ ਟਾਈਮ ਦਾ। ਚਲੋ ਫਿਰ ਉਸ ਤੋਂ ਬਾਅਦ ਸੀਐਮ ਸਾਹਿਬ ਆਪਣੇ ਸਰਦਾਰ ਭਗਵੰਤ ਸਿੰਘ ਮਾਨ, ਬਿਜਲੀ ਅੰਦੋਲਨ ਦਾ ਜਿਹੜਾ ਅਸੀਂ ਕੀਤਾ ਸੀ ਉਹਦੇ ਵਿੱਚ ਜਾ ਕੇ ਤੇ ਇੱਕ ਦਿਨ ਦੀ ਪੂਰੀ ਉਹਨਾਂ ਦੇ ਨਾਲ ਅਸੀਂ ਜੇਲ੍ਹ ਕੱਟੀ ਆ। ਤੇ ਚਲੋ ਉਸੇ ਤਰ੍ਹਾਂ ਚੱਲਦਾ ਰਿਹਾ, ਅਜਨਾਲੇ ਵਰਕਰੀ ਕੀਤੀ, ਅੱਜ ਹੋਰ ਕੱਲ੍ਹ ਨੂੰ ਹੋਰ, ਕਾਫੀ ਜ਼ਿਆਦਾ ਮਤਲਬ ਫਰਕ ਪੈ ਗਿਆ ਤੇ ਸਰਕਾਰ ਆ ਗਈ। ਉਹ ਸਰਕਾਰ ਆਉਣ ਤੋਂ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਗਏ ਸੀ, ਅਸੀਂ ਐਂ ਕਰਾਂਗੇ, ਦਫ਼ਤਰੇ ਬਿਠਾਵਾਂਗੇ, ਚਾਹੇ ਮਤਲਬ ਕਾਫੀ ਜ਼ਿਆਦੀਆਂ ਮਤਲਬ ਪਬਲਿਕ ਨੂੰ ਜਿੱਦਾਂ ਆਪਾਂ ਵੋਟਾਂ ਕਿਸੇ ਕੋਲ ਮੰਗ ਕੇ ਲਈਦੀਆਂ ਵਾਰਡ ਦੇ ਵਿੱਚੋਂ, ਵੀ ਜਿਸ ਤਰ੍ਹਾਂ ਮੰਨ ਲਓ ਕੋਈ 10-15 ਪਰਿਵਾਰ ਆ ਆਪਣੇ, ਉਹਨਾਂ ਨੂੰ ਪਲਾਟ ਦੀ ਜ਼ਰੂਰਤ ਸੀਗੀ 5-5 ਮਰਲੇ, ਉਹਨਾਂ ਨੂੰ ਲਾਰੇ ਲਾਏ ਗਏ ਤੇ ਚਲੋ ਉਹਨਾਂ ਦੇ ਲੈ ਕੇ ਰਜੂਮ ਵਗੈਰਾ ਜੋ ਵੀ ਬੱਚਿਆਂ ਦੇ ਵੀ 20 ਬੱਚਿਆਂ ਦੇ ਵੀ ਪੜ੍ਹੇ ਲਿਖੇ ਸੀਗੇ ਵੀ ਚਲੋ ਜੋਬ ਦਵਾਵਾਂਗੇ। ਹਰ ਵਾਰੀ ਜਾ ਕੇ ਦਫ਼ਤਰੇ ਜਾਣਾ, ਮੱਥਾ ਮਾਰਨਾ ਸਰਕਾਰ ਬਣਨ ਤੋਂ ਬਾਅਦ ਵੀ ਚਲੋ ਹੁਣ ਆਪਾਂ ਬੜੀ ਜੁੱਧਾਂ ਦੇ ਨਾਲ ਸਰਕਾਰ ਬਣਾਈ ਆ ਤੇ ਆਹ ਵਾਰਡ ਦੇ ਵਿੱਚ ਇੰਨੇ ਕੁ ਕੰਮ ਕਰੋ, ਘੱਟ ਤੋਂ ਘੱਟ ਜਨਤਾ ਨੂੰ, ਵਾਰਡ ਦੇ ਇਨਸਾਨਾਂ ਨੂੰ, ਮੈਂਬਰਾਂ ਨੂੰ, ਹੋਰ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗੇ ਵੀ ਸ਼ਮਸ਼ੇਰ ਤੇ ਮੈਡਮ ਸੀਮਾ 2012 ਤੋਂ ਜੁੜ ਕੇ ਦਿਨ ਰਾਤ ਵਰਕਰੀ ਕਰਕੇ ਤੇ ਸਰਕਾਰ ਲੈ ਕੇ ਆਏ ਆ। ਪਰ ਬਿਲਕੁਲ ਇਹ ਚੀਜ਼ਾਂ ਤੇ ਇਨਕਾਰ ਹੋਈ ਇਹਨਾਂ ਦੀ। ਫਿਰ ਦੂਸਰੀ ਗੱਲ ਸਰ, ਉਸ ਤੋਂ ਬਾਅਦ ਜੋ ਸਰਕਾਰ ਦੇ ਵਿੱਚ ਆਉਂਦੀ ਆ, ਅਮਿਤ ਜੀ ਆ ਜਾਂਦੇ ਸਾਡੇ ਇੱਥੇ ਦਫ਼ਤਰ ਦੇ ਵਿੱਚ, ਜਿਹੜਾ ਹਰ ਇੱਕ ਪਾਰਟੀ ਨੂੰ ਖਾ ਕੇ ਜਿਹੜੀ ਪਾਰਟੀ ਦੇ ਨਾਲ ਉਹ ਤੁਰਦਾ ਵਾ, ਜੇ ਕਾਂਗਰਸ ਨਾਲ ਤੁਰਿਆ ਉਹਦੇ ਵਰਕਰ ਖਰਾਬ ਕੀਤੇ, ਉਹਨਾਂ ਨੂੰ ਗੁੰਮਰਾਹ ਕੀਤਾ, ਕਿਸੇ ਨੂੰ ਕੋਈ ਗੱਲ ਕਹਿਣੀ, ਕਿਸੇ ਨੂੰ ਉਹਨਾਂ ਨੂੰ ਖਰਾਬ ਕੀਤਾ, ਉਹਨਾਂ ਦੀ ਪਾਰਟੀ ਹਰਾਈ। ਸਰਦਾਰ ਅਮਰਪਾਲ ਜੀ ਬੋਨੀ ਭਾਈ ਉਹਨਾਂ ਨਾਲ ਜੁੜੇ, ਉਹਨਾਂ ਦੀ ਪਿੱਠ ਪਿੱਛੇ ਛੁਰੇ ਖੋਭੇ। ਮਤਲਬ ਇੱਕ ਤਰ੍ਹਾਂ ਦਾ ਇੱਦਾਂ ਦਾ ਇਨਸਾਨ ਆ ਉਹ ਵੀ ਜਿਹੜੀ ਪਾਰਟੀ ਦੇ ਨਾਲ ਜਾਂਦਾ ਉਸ ਪਾਰਟੀ ਨੂੰ ਹੀ ਨੁਕਸਾਨ ਹੁੰਦਾ ਵਾ। ਤੇ ਸਾਡੇ ਨਾਲ ਤੇ ਆ ਘੱਟੋ ਘੱਟ ਸਾਲ ਕੁ ਹੋ ਗਿਆ, ਇੰਨੀ ਕੁ ਜ਼ਿਆਦਾ ਉਹ ਮਾੜੀ ਕਰਨ ਦੇ ਆ, ਹਰਾਸਮੈਂਟ ਹੀ ਮੈਨੂੰ ਕਰਦਾ ਰਿਹਾ ਵਾ ਵੀ ਜੇ ਦਫ਼ਤਰ ਜਾਣਾ ਬੂਹੇ ਬੰਦ ਕਰ ਲੈਣੇ, ਵੀ ਅੰਦਰ ਲੰਘਣ ਨਾ ਦੇਣਾ, ਕੋਈ ਮੀਟਿੰਗ ਹੋਣੀ ਤਾਂ ਨਹੀਂ ਦੱਸਣਾ। ਹਰ ਤਰ੍ਹਾਂ ਦੀ ਉਹਨੇ ਕੋਸ਼ਿਸ਼ ਕੀਤੀ ਆ ਵੀ ਮੈਨੂੰ ਇਹ ਪਾਰਟੀ 'ਚੋਂ ਕੱਢਿਆ ਜਾਵੇ। ਸਰ, ਅਸੀਂ ਜ਼ਮੀਨੀ ਲੈਵਲ ਤੇ ਜਿਹੜੇ ਆਪਣਾ ਕੰਮ ਕਰਦੇ ਆ ਵਰਕਰ, ਮੇਰੇ ਨਾਲ ਹੁਣ 11 ਮੈਂਬਰੀ ਕਮੇਟੀ ਜੁੜੀ ਆ, ਉਹ ਸਾਰੀ ਨਾਲ ਆਈ ਆ, ਸਾਰੀ ਸ਼ਾਮਲ ਹੋਈ ਆ। ਕਿਉਂ ਸ਼ਾਮਲ ਹੋਈ? ਉਹਨਾਂ ਦੁਖੀ ਤੋਂ ਸ਼ਾਮਲ ਹੋਈ ਆ, ਇੱਕ ਵੀ ਕੰਮ ਨਹੀਂ ਹੋਇਆ। ਜਦੋਂ ਅਸੀਂ ਆਣ ਕੇ ਇਹਨਾਂ ਨਾਲ ਬੂਹੇ ਖੜਕਾਉਂਦੇ ਆ ਵੀ ਆਹ ਕੰਮ ਆ, ਇੱਦਾਂ ਵਾ, ਜੈਸ ਕਰ ਦੇਣਾ ਵਾ, ਜੈਸ ਇੱਕ ਮਿੰਟ 'ਚ ਕਰ ਦੇਣਾ, ਹੋ ਜਾਏਗਾ ਹੋ ਜਾਏਗਾ, ਪਰ ਉਹ 3 ਸਾਲ 4 ਸਾਲ ਲੰਘ ਗਏ ਤੱਕ ਉਹ ਕੰਮ ਨਹੀਂ ਹੁੰਦੇ। ਤੇ ਜਦੋਂ ਅਸੀਂ ਪੁੱਛਣਾ ਇਹਨਾਂ ਨੂੰ ਵੀ ਕੀ ਬਣਿਆ ਵਾ, ਸਾਨੂੰ ਮਤਲਬ ਵੈਸੇ ਜਿੱਦਾਂ ਕਹਿ ਦਿੰਦੇ, ਕਹਿ ਦੇਣਾ ਵੀ ਹੋ ਗਿਆ ਵਾ। ਜਾਣਾ ਕੋਈ ਵਾਰਡ ਦਾ ਕੰਮ ਲੈ ਕੇ ਜਾਣਾ, ਮੇਰੇ ਅਜੇ ਕਿਸੇ ਵੀ ਵਾਰਡ ਦਾ ਕੋਈ ਕੰਮ ਨਹੀਂ ਹੋਇਆ। ਜੇ ਸੋਚਿਆ ਜਾਵੇ ਆਪਾਂ ਨੋਰਮਲ ਜਿਹੀਆਂ ਦਰਖਾਸਤਾਂ ਹੀ ਕੱਢ ਲਈਏ ਤੇ ਘੱਟੋ ਘੱਟ 60 ਤੋਂ 70 ਦਰਖਾਸਤਾਂ ਹੋਣੀਆਂ ਆਪਣੀਆਂ, ਕੋਈ 20-25 ਨੰਬਰ ਹੀ ਹੋਣੀਆਂ ਵਿੱਚ ਜਿਹਦਾ ਨਹੀਂ। ਤੇ ਮੀਡੀਆ ਰਾਹੀਂ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਮੌਕੇ 'ਤੇ ਸਰਕਾਰ ਹੁੰਦਿਆਂ ਹੋਇਆਂ ਵੀ ਸਾਲ ਇੱਕ ਰਹਿੰਦਾ ਵਾ, ਅਸੀਂ ਕਿਉਂ ਛੱਡਣ ਦਏ ਹਾਂ? ਕਿਉਂਕਿ ਕੰਮ ਕੋਈ ਨਹੀਂ ਹੋਣ ਦਏ। ਗਰੀਬ ਬੰਦੇ ਨੂੰ, ਵਾਰਡ ਦੇ ਬੰਦੇ ਨੂੰ, ਜਿਹੜੇ ਸਾਡੇ 'ਤੇ ਵਿਸ਼ਵਾਸ ਕਰਕੇ ਸਾਡੇ ਨਾਲ ਤੁਰੇ, ਵਰਦੀਆਂ ਵਿੱਚ ਜਿਹੜੇ ਤੁਰੇ ਸੀ, ਉਹਨਾਂ ਦੇ ਵੀ ਕੰਮ ਨਹੀਂ ਕੀਤੇ ਗਏ। ਪੈਂਡਿੰਗ ਦਰਖਾਸਤਾਂ ਪਈਆਂ, ਕੋਈ 5-5 ਸਾਲ ਤੋਂ, 3-3 ਸਾਲ ਤੋਂ ਮਗਰ ਲੱਗੇ ਹੋਏ ਆ। ਤੇ ਬਾਕੀ ਹੋਰ ਤੇ ਚਲੋ ਠੀਕ ਹੈ, ਹੁਣ ਆਪਾਂ ਭਾਰਤੀ ਜਨਤਾ ਪਾਰਟੀ ਜੁਆਇਨ ਹੋ ਗਏ ਆ ਤੇ ਜਿਸ ਤਰ੍ਹਾਂ ਇੱਧਰ ਮਿਹਨਤ ਕੀਤੀ ਸੀ ਤੇ ਪੂਰੀ ਮਿਹਨਤ ਕਰਾਂਗੇ। ਸਰਕਾਰ ਬਣਨ ਦੇ ਉੱਤੇ ਅੱਗੋਂ ਸਰਦਾਰ ਅਮਰਪਾਲ ਬੋਨੀ ਜੀ ਦੀ ਦੇਣ ਆ, ਕੀ ਕਰਦੇ ਆ। ਅਸੀਂ ਤਾਂ ਪਹਿਲਾਂ ਵੀ ਖਰੇ ਉਤਰੇ ਆ, 12 ਸਾਲ ਬਾਹਰੋਂ ਦੁਨਾ 24 ਤੇ 24 ਤੇ 2 ਸਾਲ ਬੇਟੇ ਦੇ, ਜਦੋਂ ਕੁਰਕਰੀਆਂ ਤੇ ਅਸੀਂ ਲਾਏ ਆ, ਛਿੱਤਰ ਖਾਂਦੇ ਰਹੇ ਆ, ਪਰ ਇਸ ਬੰਦਿਆਂ ਨੇ ਕੰਨ ਤੋਂ ਜੂੰ ਨਹੀਂ ਸਰਕੀ। ਅੱਜ ਗੱਲ ਦਫ਼ਤਰ ਦੀਆਂ ਕਰਦਾ, ਕੀ ਗੱਲ ਅਸੀਂ ਦਫ਼ਤਰ ਬਹਿ ਨਹੀਂ ਸਕਦੇ? ਮੰਨ ਲਓ ਅਸੀਂ ਵੀ ਥੋੜ੍ਹੇ ਬਹੁਤੇ ਪੜ੍ਹੇ ਲਿਖੇ, ਇੰਨਾ ਕੁ ਤੇ ਜਾਣਦੇ ਹੀ ਆ। ਉੱਥੇ ਆਣ ਕੇ ਬਾਹਰੋਂ ਪਰਿਵਾਰ ਲਿਆ ਕੇ ਬਿਠਾਉਂਦੇ ਆ, ਵਾਅਦਾ ਕਿਸੇ ਹੋਰ ਨਾਲ ਕਰਦੇ ਆ, ਬਿਠਾਉਂਦੇ ਕਿਸੇ ਹੋਰ ਨੂੰ ਆ। ਕੰਮ ਜੋ ਕਹਿੰਦੇ ਆ ਉਹ ਸਰਕਾਰ ਕਰਦੀ ਨਹੀਂ ਆ। ਤੇ ਮੈਂ ਸੀਐਮ ਸਾਹਿਬ ਨੂੰ ਵੀ ਕਹਿਣਾ ਚਾਹੂੰਗਾ ਵੀ ਆਪਣੇ ਜਿਹੜੇ ਤੁਹਾਡੇ ਪੁਰਾਣੇ ਵਰਕਰ ਇੰਨੇ ਇੰਨੇ ਚਿਰ ਤੋਂ ਧੱਕੇ ਖਾਂਦੇ ਆ, ਜੇ ਉਹਨਾਂ ਦਾ ਇਹ ਹਾਲ ਆ ਤੇ ਪੰਜਾਬ ਦੇ ਵਿੱਚ ਕਿਸ ਬਿਹਾਫ ਤੇ ਆਪਾਂ ਦੁਨੀਆ ਨੂੰ ਖੁਸ਼ ਕਰ ਪਾਵਾਂਗੇ, ਕਿਸ ਤਰ੍ਹਾਂ ਉਹਨਾਂ ਦੇ ਕੰਮ ਕਰਾਂਗੇ? ਜੇ ਕੋਈ ਮੁਲਾਜ਼ਮ ਕੰਮ ਨਹੀਂ ਕਰਦਾ ਕਾਨੂੰਨ ਤੌਰ ਤੇ। ਹੋਰ ਵੀ ਇੱਕ ਕੰਮ ਹੈ ਜਿਹੜੇ ਆਪਾਂ ਆਪਣਾ, ਮੇਰਾ ਕੋਈ ਜੱਦੀ ਪੁਰਸ਼ੀ ਕੰਮ ਸੀਗਾ, ਵਿਰਾਸਤ ਸੀਗੀ ਕੋਈ ਆਪਣੀ, 4.5, 5 ਸਾਲ ਹੋ ਗਏ ਆ ਲਾਈਨ 'ਚ ਲੱਗਾ ਹੋਇਆ ਸਰਕਾਰ ਦੇ ਹੁੰਦਿਆਂ ਵੀ। ਕੀ ਗੱਲ ਮੈਂ ਕੋਈ ਗੈਰ ਕਾਨੂੰਨੀ ਕੰਮ ਕਰਾਉਣ ਦਿਆਂ? 23 23, 20 20, 25 25 ਹਜ਼ਾਰ ਰੁਪਈਆ ਫੋਟੋ ਲਾਉਣ ਦਾ ਅਖਬਾਰ ਤੇ ਲੈ ਲੈਂਦੇ ਆ, ਵਿਦ ਸਾਰੀ ਫਾਈਲ ਲੱਗੀ ਆ। ਜੇ ਉਹਦੇ ਵਿੱਚ ਗਲਤੀ ਹੈ ਤੇ ਕੋਈ ਮੁਲਾਜ਼ਮ ਇਹਨਾਂ ਦਾ ਦੱਸੇ, ਕਿਉਂ ਨਹੀਂ ਕਰਦੇ ਪਏ?
ਠੀਕ।
ਇਹ ਇਕੱਲੇ ਮੇਰੇ ਕੰਮ ਨਹੀਂ ਆ। ਜੇ ਅੱਜ ਹੁਣ ਮੈਂ ਇੱਥੇ ਇਸ ਟਾਈਮ ਨਾਂ ਲੈ ਦੇਵਾਂ ਨਾ, ਤੇ ਘੱਟੋ ਘੱਟ 20 25 ਇੱਥੇ ਮੇਰੇ ਕੋਲ ਕੰਮ ਪਏ ਆ। ਪਰ ਇਹ ਆ ਵੀ ਕਿਸ ਤਰ੍ਹਾਂ ਕਰਨਗੇ, ਕਿਸ ਤਰ੍ਹਾਂ ਸਰਕਾਰ ਚੱਲੇਗੀ ਇਹ?
ਠੀਕ।
ਸਰਕਾਰ ਹੁੰਦਿਆਂ ਵੀ ਸਾਨੂੰ ਕਹਿਣਗੇ ਵੀ ਆਓ, ਕਿੱਦਾਂ ਸਰਕਾਰ ਚਾਹੀਏ? ਜਿਹੜੇ ਬੰਦੇ ਨੇ ਸਾਡੇ ਤੇ ਵਿਸ਼ਵਾਸ ਕਰਕੇ ਵੋਟ ਪਾਈ ਆ, ਕੀ ਗੱਲ ਅਸੀਂ ਉਹਨੂੰ ਉਹਦਾ ਵਿਸ਼ਵਾਸ ਪੂਰਾ ਨਹੀਂ ਕਰਾਂਗੇ? ਉਹ ਸਾਨੂੰ ਪੁੱਛਦੇ ਆ ਵੀ ਦੱਸੋ ਬਈ ਤੁਹਾਨੂੰ ਬਣਾਇਆ ਵਾ, ਹੁਣ ਕਿਉਂ ਨਹੀਂ ਕੰਮ ਕਰਦੇ, ਹੁਣ ਕਿੱਥੇ ਗਏ ਤੁਹਾਡੇ ਵਾਅਦੇ? ਤੁਸੀਂ ਤੇ ਕਹਿੰਦੇ ਉਹ। ਰਹੀ ਗੱਲ ਬਿੱਲ ਦੀ, ਬਿੱਲ ਵੀ ਸਰ ਆਉਂਦੇ ਪਏ ਆ, ਬਿੱਲ ਵੀ ਆਉਂਦੇ ਪਏ ਆ। ਹੁਣ ਤੇ ਚਲੋ ਇਸ ਟਾਈਮ ਟਾਈਮ ਜ਼ਿਆਦਾ ਹੋ ਗਿਆ ਇਹਨਾਂ ਦੇ, ਸ਼ਾਇਦ ਜੇ ਮੈਂ ਕਹਿ ਦਿੰਦਾ ਤੇ ਵਾਰਡ ਦੇ ਵਿੱਚੋਂ ਕੋਈ ਨਾ ਕੋਈ 10-15 ਦੇ ਬਿੱਲ ਉੱਥੇ ਲੈ ਹੀ ਆਉਣੇ ਸੀ। ਮਤਲਬ ਸਾਰੀਆਂ ਜੋ ਵੀ ਆ ਕਾਗਜ਼ੀ ਗੱਲਾਂ ਨੇ, ਜ਼ਮੀਨੀ ਪੱਧਰ ਤੇ ਕਿਤੇ ਆ ਕੇ ਵੇਖਣ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਵੀ ਬੇਨਤੀ ਕਰਾਂਗਾ ਵੀ ਇਹਨਾਂ ਕੋਲ ਪੁੱਛਿਆ ਜਾਵੇ, ਤੁਸੀਂ ਕਹਿੰਦੇ ਸੀ ਪੁਰਾਣੇ ਵਰਕਰ ਅਸੀਂ ਸਟੈਂਡ ਕਰਾਂਗੇ, ਪੁਰਾਣੇ ਵਰਕਰ ਉਹ ਕਰਾਂਗੇ, ਤੁਸੀਂ ਕਿਹੜੇ ਟਾਈਮ ਸਾਡਾ ਦੇਣ ਦਓਗੇ? ਕਿਉਂ ਵੀ ਇਸੇ ਕਰਕੇ ਦੁਖੀ ਹੋ ਗਏ ਅੱਜ ਅਸੀਂ ਇਹ ਪਾਰਟੀ ਨੂੰ ਅਲਵਿਦਾ ਕਿਹਾ ਵਾ, ਆਮ ਆਦਮੀ ਪਾਰਟੀ ਨੂੰ ਅਸੀਂ ਸਤਿ ਸ੍ਰੀ ਅਕਾਲ ਕਹਿ ਲਈਏ, ਅਲਵਿਦਾ ਕਹਿ ਤਾ ਵੀ ਅੱਜ ਤੋਂ ਗਾਂਹ ਇਸ ਪਾਰਟੀ ਵਾਸਤੇ ਅਸੀਂ ਵਰਕਰੀ ਨਹੀਂ ਕਰਾਂਗੇ।
ਠੀਕ।
ਜਿਹੜਾ ਆਪਣੇ ਵਰਕਰ ਦਾ ਨਹੀਂ ਬਣ ਸਕਦਾ, ਜਿਹੜੀ ਪਾਰਟੀ ਆਪਣੇ ਵਰਕਰ ਦੀ ਨਹੀਂ ਬਣ ਸਕਦੀ, ਉਹ ਵੋਟਰ ਦੀ ਕੀ ਬਣੇਗੀ? ਜੇ ਕਿਸੇ ਕੋਲ ਸਵਾਲ ਹੈਗਾ ਤੇ ਇੱਥੋਂ 100 150 ਬੰਦਾ ਹੈਗਾ, ਦੱਸੋ ਮੈਨੂੰ।
ਠੀਕ।
ਹੈਗਾ ਕਿਸੇ ਕੋਲ ਸਵਾਲ?